ਬੜੇ ਚਾਅ ਨਾਲ ਲਿਆਂਦਾ ਸੀ ਮੁੰਡਾ ਵਿਆਹ ਕੇ, ਪਰ ਘਰ ਵਿੱਚ ਪੈਰ ਰੱਖਦੀ ਸਾਰ ਹੀ ਨੂੰਹ ਨੇ ਕਰਤਾ ਆਹ ਕੰਮ। ਦੋਸਤੋ, ਅਕਸਰ ਹੀ ਮੁੰਡੇ ਦੇ ਵਿਆਹ ਦਾ ਚਾਅ ਸਾਰੇ ਪਰਿਵਾਰ ਨੂੰ ਹੁੰਦਾ ਹੈ ਕਿ ਉਹਨਾਂ ਦੇ ਘਰ ਵਿੱਚ ਨਵੀਂ ਬਹੂ ਆਵੇਗੀ, ਪਰ ਹੁਣ ਇੱਕ ਨਵੀਂ ਬਹੂ ਨੇ ਆਉਂਦੀ ਸਾਰ ਹੀ ਕਰਤਾ ਆਹ ਕੰਮ। ਵੀਡੀਓ ਹੋਈ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਦਿਨ ਵਿਆਹ ਤੋਂ ਬਾਅਦ ਜਦੋਂ ਮੁੰਡਾ ਆਪਣੀ ਦੁਲਹਨ ਨਾਲ ਘਰ ਆਉਂਦਾ ਹੈ ਤਾਂ ਮੁੰਡੇ ਦੇ ਪਰਿਵਾਰ ਵੱਲੋਂ ਉਹਨਾਂ ਦਾ ਸਵਾਗਤ ਕਰਕੇ shagun ਮਨਾਏ ਜਾਂਦੇ ਨੇ ਅਤੇ ਨਵੀਂ ਬਹੂ ਦੇ greh parvesh ਦੇ shagun ਲਈ ਚੌਲਾਂ ਨਾਲ ਭਰੀ ਇੱਕ ਗੜਬੀ ਰੱਖੀ ਜਾਂਦੀ ਏ, ਜਿਸ ਨੂੰ ਕਿ ਕੁੜੀ ਹੌਲੀ ਦੇਣੇ ਲੱਤ ਮਾਰ ਕੇ ਸੁੱਟਦੀ ਏ। ਪਰ ਇਸ ਨਵੀਂ ਬਹੂ ਨੇ ਤਾਂ ਗੜਬੀ ਦੇ ਐਨੀ ਜ਼ੋਰ ਨਾਲ ਲੱਤ ਮਾਰੀ ਕਿ ਗੜਬੀ ਭਗਾ ਕੇ ਹੀ ਪਰਾਂ ਸੁੱਟ ਦਿੱਤੀ, ਜਿਸ ਨੂੰ ਦੇਖ ਕੇ ਮੁੰਡਾ ਤੇ ਉਸ ਦੀ ਮਾਂ ਵੀ ਹੈਰਾਨ ਹੋ ਗਏ ਅਤੇ ਆਂਢ ਗੁਆਂਢ ਦੀਆਂ ਬੁੜੀਆਂ ਗੱਲਾਂ ਕਰਨ ਲੱਗ ਜਾਂਦੀਆਂ ਨੇ ਕਿ ਲੱਗਦਾ ਏ ਕੁੜੀ ਵਿਆਹ ਕਰਵਾ ਕੇ ਖੁਸ਼ ਨਹੀਂ ਜਾਂ ਫਿਰ ਇਹ ਮੋਟੇ ਦਿਮਾਗ ਦੀ ਲੱਗਦੀ ਏ। ਜਿਸ ਤੋਂ ਬਾਅਦ ਮੁੰਡੇ ਦੀ ਮਾਂ ਛੇਤੀ ਛੇਤੀ shagun ਕਰਵਾ ਕੇ ਉਸ ਨੂੰ ਅੰਦਰ ਲੈ ਜਾਂਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।